ਬਿਲਕੁਲ, ਪੰਜਾਬ ਦੇ ਅੰਦਰ ਪੈਡੀ ਦਾ ਸੀਜ਼ਨ ਸ਼ੁਰੂ ਹੈ। ਕੱਲ੍ਹ ਤੋਂ ਸਰਕਾਰੀ ਖਰੀਦ ਅਸੀਂ ਆਰੰਭ ਕੀਤੀ ਹੈ ਔਰ ਅੱਜ ਮੈਨੂੰ ਭੋਗਪੁਰ ਮੰਡੀ ਦੇ ਅੰਦਰ ਬਕਾਇਦਾ ਇੱਥੇ ਆਉਣ ਦਾ ਮੌਕਾ ਮਿਲਿਆ। ਸੋ ਮੇਰੇ ਨਾਲ ਸਾਡੇ ਹਲਕਾ ਇੰਚਾਰਜ ਪਵਨ ਟੀਨੂ ਜੀ ਔਰ ਐਸਡੀਐਮ ਔਰ ਤਮਾਮ ਸਾਡੇ ਜਿਹੜੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ ਨੇ, ਸਾਡੇ ਡਿਪਟੀ ਡਾਇਰੈਕਟਰ, ਸਾਡੇ ਪੰਜਾਬ ਦੇ ਜੁਆਇੰਟ ਡਾਇਰੈਕਟਰ ਡੀਐਫਐਸਸੀ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਨਾਲ ਵਾਅਦਾ ਕਿ ਪੰਜਾਬ ਦੇ ਕਿਸਾਨਾਂ ਦੀ ਬੜੀ ਮਿਹਨਤਾਂ ਦੇ ਨਾਲ ਪਾਲੀ ਹੋਈ ਫਸਲ, ਹਰ ਸਾਲ ਅਸੀਂ ਆਪਣੇ ਉਹਨੂੰ ਜਿੱਦਾਂ ਕਹਿ ਸਕਦੇ ਹਾਂ ਵੀ ਪੂਰੀ ਤਨਦੇਹੀ ਦੇ ਨਾਲ ਪ੍ਰੋਕਿਉਰਮੈਂਟ ਨੂੰ ਸਿਰੇ ਚਾੜ੍ਹਦੇ ਹਾਂ। ਸੋ ਇਸ ਵਾਰ ਵੀ ਵਿਪਰੀਤ ਹਾਲਾਤਾਂ ਦੇ ਬਾਵਜੂਦ, ਕਿਉਂਕਿ ਪੰਜਾਬ ਹੜ੍ਹਾਂ ਚੋਂ ਨਿਕਲ ਕੇ ਆਇਆ, ਬਹੁਤ ਵੱਡਾ ਕੁਦਰਤ ਨੇ ਸਾਨੂੰ ਚੁਣੌਤੀ ਦਿੱਤੀ, ਜਿਹਦੇ ਤੋਂ ਅਸੀਂ ਸਹਿਜੇ ਸਹਿਜੇ ਸਟੇਬਲ ਹੋ ਰਹੇ ਹਾਂ। ਸੋ ਵਿਸ਼ੇਸ਼ ਤੌਰ ਤੇ ਇਹਨਾਂ ਹਾਲਤਾਂ ਦੇ ਅੰਦਰ ਜਦੋਂ ਅਸੀਂ ਪ੍ਰੋਕਿਉਰਮੈਂਟ ਸ਼ੁਰੂ ਕਰ ਰਹੇ ਹਾਂ ਤੇ ਕੋਈ ਨਵੀਆਂ ਚੁਣੌਤੀਆਂ ਵੀ ਰਹਿਣਗੀਆਂ, ਪਰ ਸਾਡਾ ਵਾਅਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚੋਂ ਚੱਕਾਂਗੇ। 2399 ਰੁਪਏ ਜਿਹੜੀ ਐਮਐਸਪੀ ਡਿਕਲੇਅਰ ਕੀਤੀ ਉਹਦੇ ਮੁਤਾਬਕ। ਸੋ ਟੋਟਲ ਇੰਤਜ਼ਾਮ, ਚਾਹੇ ਮੰਡੀਆਂ 'ਚ ਸਾਫ਼ ਸਫਾਈ ਦਾ ਸਵਾਲ ਹੋਵੇ, ਪਾਣੀ ਦਾ ਸਵਾਲ ਹੋਵੇ ਜਾਂ ਕੋਈ ਮੈਡੀਕਲ ਸਹੂਲਤਾਂ ਦਾ ਸਵਾਲ ਹੋਵੇ, ਉਹਨਾਂ ਇਲਾਕਿਆਂ 'ਚ ਖਾਸ ਕਰਕੇ ਜਿੱਥੇ ਫਲੱਡ ਅਫੈਕਟਡ ਮੰਡੀਆਂ ਸਾਡੀਆਂ ਹੈਗੀਆਂ ਨੇ। ਔਰ 172 ਲੱਖ ਐਮਟੀ ਦਾ ਸਾਨੂੰ ਕੇਂਦਰੀ ਪੂਲ ਦੇ ਅੰਦਰ ਜਿਹੜਾ ਟਾਰਗੇਟ ਮਿਲਿਆ, ਉਹਦੇ ਲਈ ਅਸੀਂ 190 ਲੱਖ ਐਮਟੀ ਦਾ ਪ੍ਰਬੰਧ ਕੀਤਾ ਪੰਜਾਬ ਦੇ ਅੰਦਰ। 15,000 ਕਰੋੜ ਰੁਪਏ ਦੀ ਜਿਹੜੀ ਸਤੰਬਰ ਮਹੀਨੇ ਦੀ ਸੀਸੀਐਲ ਹੈ, ਉਹ ਸਾਡੇ ਕੋਲ ਪਹੁੰਚ ਚੁੱਕੀ ਹੈ। ਅਕਤੂਬਰ ਦੀ ਵੀ ਆ ਗਈ ਹੈ 27,000 ਕਰੋੜ ਰੁਪਇਆ। ਔਰ ਗੱਠਾਂ ਦਾ, ਬੋਰੀਆਂ ਦਾ ਪੂਰਾ ਪ੍ਰਬੰਧ ਆਲਮੋਸਟ 100% ਜਿਹੜਾ ਉਹ ਅਸੀਂ ਮਤਲਬ ਕਰ ਲਿਆ, ਸਾਡੇ ਕੋਲ ਪਹੁੰਚ ਚੁੱਕੀਆਂ ਨੇ। ਸੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਕਿਸਾਨ ਨੂੰ ਨਾ ਆਵੇ, ਇਹਦੇ ਲਈ ਆਹ ਜਿਹੜਾ ਪ੍ਰੋਕਿਉਰਮੈਂਟ ਦਾ ਪੀਰੀਅਡ ਹੈ, ਟੋਟਲ ਅਧਿਕਾਰੀ ਸਾਹਿਬਾਨਾਂ ਨੂੰ ਕਿਹਾ ਗਿਆ ਵੀ ਕੋਈ ਛੁੱਟੀ ਨਹੀਂ ਲਏਗਾ, ਕੋਈ ਬੇਸਿਕ ਕਾਰਨ ਨਾ ਹੋਣ ਦੇ ਬਾਵਜੂਦ ਤੇ ਉਹ ਮੰਡੀਆਂ 'ਚ ਰਹਿਣਗੇ। ਅਸੀਂ ਵੀ ਸਾਰੇ ਮੰਡੀਆਂ 'ਚ ਰਵਾਂਗੇ, ਸਰਕਾਰ, ਸਰਕਾਰ ਦੇ ਮੰਤਰੀ, ਸਾਰੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ। ਸੋ ਸਾਡੀ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮਨ ਦੇ ਅੰਦਰ ਤੋਖਲਾ ਨਾ ਰੱਖਣ ਔਰ ਪੂਰੀਆਂ ਤਿਆਰੀਆਂ ਨੇ। ਅੱਜ ਤਿੰਨ ਕਿਸਾਨਾਂ ਦੀ ਇੱਥੇ ਢੇਰੀਆਂ ਨੂੰ ਮੈਂ ਸ਼ੁਰੂਆਤ ਕਰਾਈ ਹੈ ਔਰ ਸਾਡਾ ਜਿਹੜਾ ਵਾਅਦਾ ਹੈ ਕਿ 24 ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਖਾਤਿਆਂ 'ਚ ਪੇਮੈਂਟ ਪਊਗੀ, ਉਹ ਵੀ ਅੱਜ ਹੀ ਆਏ ਨੇ, ਅੱਜ ਅਸੀਂ ਤੋਰ ਦਿੱਤੇ ਆ ਔਰ ਇਹਨਾਂ ਦੇ ਖਾਤਿਆਂ 'ਚ ਸ਼ਾਮ ਤੱਕ ਪੇਮੈਂਟ ਵੀ ਪੈ ਜਾਊਗੀ। ਸੋ ਕੁਦਰਤ ਦੇ ਅੱਗੇ ਅਰਦਾਸ ਕਰਦੇ ਹਾਂ ਵੀ ਕੋਈ ਹੁਣ ਕਿਰਪਾ ਰਵੇ ਤਾਂ ਜੋ ਅਸੀਂ ਪ੍ਰੋਕਿਉਰਮੈਂਟ ਨੂੰ ਵਧੀਆ ਕਰ ਸਕੀਏ। ਤੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਫਸਲ ਨੂੰ ਸਵਾਰ ਕੇ ਲੈ ਕੇ ਆਓ। ਅਸੀਂ ਮਤਲਬ ਜਿਹੜਾ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਨੂੰ ਬੈਠਣੇ ਨਾ ਪਵੇ ਮੰਡੀ ਦੇ ਅੰਦਰ ਔਰ ਬੇਫਿਕਰ ਹੋ ਕੇ ਆਓ। ਪੂਰੀਆਂ ਤਿਆਰੀਆਂ ਕੀਤੀਆਂ ਨੇ, ਚੜ੍ਹਦੀ ਕਲਾ 'ਚ ਰਹੋ ਔਰ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ।